ਕਸਬਾ ਚੋਗਾਵਾਂ ਵਿਖੇ ਬਾਬਾ ਭੂਰੇ ਸ਼ਾਹ ਦੀ ਦਰਗਾਹ ਵਿਖੇ ਸਾਲਾਨਾ ਸੱਭਿਆਚਾਰਕ ਮੇਲਾ N R I committee member ਤੇ ਸਮੂਹ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਸਵੇਰ ਤੋਂ ਹੀ ਵੱਡੀ ਗਿਣਤੀ 'ਚ ਸ਼ਰਧਾਲੂਆਂ ਨੇ ਦਰਗਾਹ ਤੇ ਮੱਥਾ ਟੇਕਿਆ। ਮੇਲੇ ਦੀ ਸ਼ੁਰੂਆਤ ਮੇਲਾ ਪ੍ਰਬੰਧਕਾਂ ਤੇ ਸਮੂਹ ਸੇਵਾਦਾਰਾਂ ਆਦਿ ਵੱਲੋਂ ਦਰਗਾਹ ਤੇ ਚਾਦਰ ਚੜ੍ਹਾ ਕੇ ਕੀਤੀ ਗਈ। ਉਪਰੰਤ ਲੱਗੇ ਖੁੱਲ੍ਹੇ ਅਖਾੜੇ 'ਚ ਪੰਜਾਬ ਦੇ ਪ੍ਰਸਿੱਧ ਗਾਇਕ ਬਾਗੀ ਨੇ ਲੋਕਾਂ ਦਾ ਭਰਪੂਰ ਮਨੋਰੰਜਨ ਕੀਤਾ।
ਰੱਬ ਨੇ ਸਰਾਖ ਜਿਹੜੇ ਦਿੱਤੇ ਉਹ ਗੱਭਰੂ ਨੀ ਉਹੀ ਫੁੱਲ। ਫੂਕ ਦਾਂਗੇ ਯਾਰੀ ਪਿੱਛੇ ਜੱਟੀ ਟੱਕਾਂ ਤੇ ਜਿਹੜੇ।
ਮੇਲਾ ਕਮੇਟੀ ਵੱਲੋਂ ਕਲਾਕਾਰ ਤੇ ਸੇਵਾਦਾਰਾਂ ਨੂੰ ਸਨਮਾਨਿਤ ਕੀਤਾ ਗਿਆ। ਸ਼ਾਮ ਨੂੰ ਕੁਸ਼ਤੀ ਮੁਕਾਬਲੇ ਕਰਾਏ ਗਏ। ਕਰੀਬ ਸੌ ਕੁਸ਼ਤੀਆਂ ਹੋਈਆਂ। ਝੰਡੀ ਦੀ ਕੁਸ਼ਤੀ ਸ਼ਾਨਬੀਰ ਕੋਹਾਲੀ ਅਤੇ ਜਲਾਲ ਈਰਾਨ ਵਿੱਚ ਹੋਈ। ਸ਼ਾਨਬੀਰ ਕੋਹਾਲੀ ਨੇ ਜਲਾਲ ਈਰਾਨ ਚਿੱਤ ਕੀਤਾ। ਚਿੱਤ ਪਹਿਲਵਾਨ ਸ਼ਾਨਬੀਰ ਨੂੰ ਦੀਪ ਯੂਐਸਏ ਵੱਲੋਂ ਮੋਟਰਸਾਈਕਲ ਨਾਲ ਸਨਮਾਨ ਕੀਤਾ ਗਿਆ। ਸਾਬ ਨੰਬਰਦਾਰ ਸੁਖਬੀਰ ਸਪੇਨ, ਗੁਰਸਾਹਿਬ ਆਸਟ੍ਰੇਲੀਆ ਵੱਲੋਂ ਪਹਿਲਵਾਨ ਗੁਰਦੀਪ ਚੋਗਾਵਾਂ ਤੇ ਪਹਿਲਵਾਨ ਪਿੰਦਾ ਦੋਧੀ ਚੋਗਾਵਾਂ ਨੂੰ ਇਕੱਤੀ ਇਕੱਤੀ ਹਜ਼ਾਰ ਦੀ ਨਗਦ ਰਾਸ਼ੀ ਦੇ ਕੇ ਸਨਮਾਨਿਤ ਕੀਤਾ ਗਿਆ ਅਤੇ ਕਲਾਕਾਰ ਦੀ ਸੇਵਾ ਸਾਬ ਨੰਬਰਦਾਰ ਵੱਲੋਂ ਕਰਾਈ ਗਈ। ਇਸ ਮੌਕੇ ਸਰਪੰਚ ਜਤਿੰਦਰ ਸਿੰਘ ਕਾਲਾ, ਸਾਬਕਾ ਸਰਪੰਚ ਨਿਰਵੈਲ ਸਿੰਘ, ਪ੍ਰਧਾਨ ਸਰਵਨ ਲਾਲ, ਪ੍ਰਧਾਨ ਰਾਮ ਸਿੰਘ, ਗੁਰਸੇਵਕ ਸਿੰਘ, ਬਲਦੇਵ ਸਿੰਘ ਮੈਂਬਰ, ਅਮਨ ਮੈਂਬਰ, ਸੁਰਜੀਤ ਸਿੰਘ ਕਾਲਾ, ਸੋਨੂ ਖੱਤਰੀ, ਜਗਦੇਵ ਸਿੰਘ ਜੱਗਾ ਮੈਂਬਰ ਆਦਿ ਹਾਜ਼ਰ ਹਨ।
ਧੰਨ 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 ਬਾਬਾ ਭੂਰੇ ਸ਼ਾਹ ਜੀ ਵਲੀਆਂ ਦਾ ਮੇਲਾ ਆ। ਇਹ ਮੇਲਾ ਸਾਰੇ ਪਿੰਡ ਦੇ ਸਹਿਯੋਗ ਨਾਲ ਕਰਾਇਆ ਗਿਆ ਆ, ਸਾਰੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਕਰਾਇਆ ਗਿਆ, ਸਾਰੀਆਂ ਪੰਚਾਇਤਾਂ ਦੇ ਸਹਿਯੋਗ ਨਾਲ ਕਰਾਇਆ ਗਿਆ। ਚੜ੍ਹਦੀ ਕਲਾ 'ਚ ਮੇਲਾ ਰਿਹਾ ਆ। ਅ, ਸਾਡੀ ਪੂਰੀ ਕਮੇਟੀ ਵੱਲੋਂ ਦੋਵੇਂ ਹੱਥ ਜੋੜ ਕੇ ਅਸੀਂ ਸਾਰੇ ਨਗਰ ਖੇੜੇ ਦਾ ਧੰਨਵਾਦ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।